ਮੈਂ ਪ੍ਰੋਫੈਸਰ ਦਰਸ਼ਨ ਸਿੰਘ ਸੰਧੂ, ਜੈਤੋ road, Kotkapura, life time achievement awardee, Punjabi university Patiala. ਸਾਡੀਆਂ ਸਪੋਰਟਸ ਦੀਆਂ ਕੰਟਰੀਬਿਊਸ਼ਨ ਦੇ ਨਾਲ ਮੇਰੀ ਪੁਲਿਸ 'ਚ ਵੀ ਉਨੀ ਕੰਟਰੀਬਿਊਸ਼ਨ ਹੈ। ਜਿਹੜਾ ਮੇਰਾ brother international player S P retire ਹੋਏ ਨੇ, ਰਾਜਦੀਪ ਗਿੱਲ ਹਰੀ ਸਾਡੇ ਅਜ਼ੀਜ਼ ਰਹੇ ਨੇ, ਅਤੇ ਉਹਨਾਂ ਨੂੰ ਦੇਖਦਾ ਹੋਇਆ ਮੈਂ ਮਤਲਬ ਸੈਂਕੜਿਆਂ ਦੀ ਗਿਣਤੀ 'ਚ ਕਹਿ ਸਕਦਾ ਪੁਲਿਸ 'ਚ ਮੇਰੇ ਸ਼ਾਗਿਰਦ ਨੇ। ਪਰ ਜਿਹੜਾ ਅਫਸਰ ਦਮਦਾਰ ਮਿਹਨਤ ਕਰਕੇ ਅਤੇ ਲੋਕਾਂ ਨੂੰ ਸੇਵਾ ਦੇ ਕੇ ਜਾਂਦਾ, ਅਤੇ ਉਹ ਲੋਕ ਉਹਨੂੰ ਸਾਰੀ ਉਮਰ ਉਹਦਾ ਸਤਿਕਾਰ ਕਰਦੇ ਕਿਤੇ ਵੀ ਹੋਵੇ। ਅਤੇ ਸਾਡੇ ਮਾਨਯੋਗ sir Harjeet Singh Sandhu I P S S S P ਨੇ, ਬੜੇ ਸ਼ਰੀਫ ਆਦਮੀ ਨੇ, ਉਹ ਕਿਸੇ ਦਾ ਪੱਖਪਾਤ ਨਹੀਂ ਕਰਦੇ, ਹਰ ਗੱਲ ਨੂੰ ਧਿਆਨ ਨਾਲ ਸੁਣਦੇ ਆ। ਪਿੱਛੇ ਦੋ ਚਾਰ ਦਿਨ ਜਿਹੜਾ ਜੋ ਵੀ ਲੋਕਾਂ ਦੀ ਪ੍ਰੋਬਲਮ ਹੋਈ ਸੀ, ਕੋਈ ਚੋਰਾਂ ਡਾਕੂਆਂ ਨੇ ਕਿ ਮਾਰ ਧਾੜ ਕੀਤੀ ਸੀ, ਉਹਦੇ ਸੰਬੰਧ 'ਚ ਉਹਨਾਂ ਨੇ ਜਿਹੜੇ ਨਵੇਂ ਪ੍ਰਬੰਧ ਦੀ ਉਸਾਰੀ ਕੀਤੀ ਆ। ਦੋ ਦਿਨ ਹੋਏ ਪਹਿਲਾਂ ਮੋਟਰਸਾਈਕਲ ਵਾਲਿਆਂ ਦੀ ਨਵੀਂ ਟੀਮ ਤਿਆਰ ਕੀਤੀ ਹੈ। ਐਸ ਐਚ ਓ ਸਾਹਿਬ ਨੂੰ ਜਿਹੜਾ ਲੋਕਾਂ ਨੂੰ ਸ਼ਾਂਤੀ ਦੇਣ ਦੀ, ਹੌਸਲਾ ਦੇਣ ਦੀ ਇਹਨਾਂ ਨੂੰ ਲਿਆਂਦਾ ਇੱਥੇ, ਕਿਉਂਕਿ ਇਹਨਾਂ ਦਾ ਚੰਗਾ ਨਾਂ ਸੀ ਜੈਤੋ 'ਚ, ਮੈਂ ਪਹਿਲਾਂ ਵੀ ਇਹਨਾਂ ਨੂੰ ਮਿਲਦਾ ਰਿਹਾ। ਅਤੇ ਮੈਂ ਕਾਮਨਾ ਕਰਦਾ ਅਤੇ ਇਹਨਾਂ ਛੋਟੇ ਵੀਰ ਨੂੰ ਮਿਲ ਕੇ ਅੱਜ ਬੜੀ ਖੁਸ਼ੀ ਹੋਈ ਹੈ। ਇਹ ਜਿਵੇਂ ਕੁਰਸੀ 'ਤੇ ਬੈਠੇ ਇੱਥੇ ਸੱਜ ਸਜਦੇ ਆ, ਉਵੇਂ ਸ਼ਹਿਰ ਵਾਲਿਆਂ ਨੂੰ ਵੀ ਵਧੀਆ ਲੱਗਣਗੇ। ਅਤੇ ਲੋਕਾਂ ਨੂੰ ਥੋੜ੍ਹਾ ਜਿਹਾ ਸਿਖਾਉਣਾ ਪੈਂਦਾ ਕਾਨੂੰਨ, ਜਿਹੜੇ ਲੋਕਾਂ ਨੂੰ ਵੀ ਜ਼ਿੰਮੇਵਾਰੀ ਸਿਖਾਉਣੀ ਪੈਂਦੀ ਹੈ, ਪੁਲਿਸ ਦੇ ਰਾਹੀਂ ਦਿੱਤੀ ਜਾ ਸਕਦੀ ਹੈ। ਅਤੇ ਮੈਂ ਆਸ ਕਰਦਾ ਅਤੇ ਇਹਨਾਂ ਨੂੰ ਵਧਾਈ ਦਿੰਦਾ, ਇੱਥੇ ਮਿਲ ਕੇ ਖੁਸ਼ੀ ਮਹਿਸੂਸ ਕਰਦਾ ਸਾਰੇ ਮਿੱਤਰਾਂ ਦੇ ਨਾਲ, ਅਤੇ ਵੀ ਇਹ ਵਧੀਆ ਕੰਮ ਚੱਲੂਗਾ ਅਤੇ ਅਸੀਂ ਇਹਨਾਂ ਦੇ ਨਾਲ ਹਾਂ ਜੀ, ਕੋਈ ਦੁੱਖ ਸੁੱਖ ਹੋਏ। ਅਤੇ ਇਸੇ ਤਰ੍ਹਾਂ ਜਿਹੜੀਆਂ ਇੰਟਰਨੈਸ਼ਨਲ ਲੈਵਲ ਦੀਆਂ ਇੱਥੇ ਗੇਮਾਂ ਕਰਾਉਂਦੇ ਰਹੇ, ਅਤੇ ਮੈਂ ਚਾਹੁੰਦਾ ਵੀ ਇਹਨਾਂ ਦੀ ਹਾਜ਼ਰੀ ਸਮਾਂ ਇਹੋ ਜਿਹੇ ਅਫਸਰਾਂ ਦੀ ਹਾਜ਼ਰੀ 'ਚ ਇਹੋ ਜਿਹੇ ਕੋਈ ਚੰਗਾ ਸਪੋਰਟਸ ਦਾ ਫੰਕਸ਼ਨ ਕਰਾਇਆ ਜਾਏ। ਇੰਨਾ ਕੁਛ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਨਮਸਕਾਰ ਜੀ। ਮੈਂ ਅੱਜ ਥਾਣਾ ਸਿਟੀ ਕੋਟਕਪੂਰਾ ਅਸੀਂ ਮਤਲਬ ਆਏ ਸੀਗੇ। ਸਾਨੂੰ ਪਤਾ ਲੱਗਿਆ ਸੀ ਸਰ ਸਾਡੇ ਮਤਲਬ ਮਿਸਟਰ ਮਨੋਜ ਕੁਮਾਰ ਜੀ ਸਬ ਇੰਸਪੈਕਟਰ ਸਾਡੇ ਮਤਲਬ ਕੋਟਕਪੂਰਾ ਵਿੱਚ ਤੈਨਾਤ ਕੀਤੇ ਗਏ ਹੈ। ਇਹਨਾਂ ਬਾਰੇ ਅਸੀਂ ਮਤਲਬ ਪਹਿਲਾਂ ਵੀ ਸੁਣਿਆ ਕਰਦੇ ਸੀ, ਜੇਤੋਂ ਇਹਨਾਂ ਦੀ ਸਰਵਿਸ ਕੀਤੀ ਹੈ, ਹੋਰ ਵੀ ਸਰਵਿਸ ਇਹਨਾਂ ਦੀ ਮਤਲਬ ਸਾਨੂੰ ਪਤਾ ਲੱਗਿਆ ਸੀ, ਬਹੁਤ ਪੀਸਫੁਲ ਸਰਵਿਸ ਹੈ ਜੀ। ਸਾਨੂੰ ਪਤਾ ਲੱਗਿਆ ਜਦੋਂ ਸਰ ਆਏ ਆ ਤੇ ਸਾਡੇ ਮਤਲਬ ਸਾਡੇ ਜਿਹੜੇ ਮਤਲਬ ਦੋਸਤ ਨੇ, ਮਤਲਬ ਸਾਡੇ ਮਤਲਬ ਇੱਕ ਕਲੱਬ ਹੈਗੀ ਹੈ, ਕਲੱਬ ਦੇ ਜਿਹੜੇ ਮਤਲਬ ਬੰਦੇ ਆ ਉਹ ਇਕੱਠੇ ਹੋ ਕੇ ਕਹਿੰਦੇ ਵੀ ਅਸੀਂ ਮਤਲਬ welcome ਕਰਨਾ ਚਾਹੁੰਦੇ ਸਰ ਦਾ। ਮੈਂ ਕਿਹਾ ਵੀ ਆਪਾਂ welcome ਕਰਨਾ ਜ਼ਰੂਰ ਕਰਨਾ ਹੈਗਾ। ਅਸੀਂ ਅੱਜ ਮਤਲਬ ਇੱਥੇ welcome ਵਾਸਤੇ ਆਏ, ਸਾਨੂੰ ਬਹੁਤ ਅੱਛਾ ਲੱਗਿਆ। ਜਿੱਦਾਂ ਸਾਡੀ ਮਤਲਬ ਸਰ ਨਾਲ ਗੱਲਾਂ ਬਾਤਾਂ ਹੋਈਆਂ, ਇਹਨਾਂ ਦੀ ਕਮਿਟਮੈਂਟ ਸੀਗੀ ਸ਼ਹਿਰ ਬਾਰੇ। ਅਸੀਂ ਵੀ ਮਤਲਬ ਇਹਨਾਂ ਨੂੰ ਮਤਲਬ ਇੱਕ ਆਸ਼ਵਾਸਨ ਦਵਾਇਆ ਵੀ ਅਸੀਂ ਵੀ ਤੁਹਾਡੇ ਨਾਲ ਹੈ, ਅਸੀਂ ਤੁਹਾਡੇ ਨਾਲ ਰਲ ਕੇ ਚੱਲਣਾ ਹੈਗਾ। ਜਿੱਥੇ ਸਾਡੀਆਂ ਸੇਵਾਵਾਂ ਦੀ ਲੋੜ ਹੈ, ਅਸੀਂ ਤੁਹਾਡੀ ਸੇਵਾ ਕਰਨੀ ਹੈਗੀ ਹੈ। ਜਿਹੜੀ ਤੁਹਾਡੀ ਸਰਵਿਸ ਹੈ, ਲੋਕਾਂ ਨੂੰ ਮਤਲਬ ਪੀਸਫੁਲ ਮਤਲਬ ਜਿਵੇਂ ਕਹਿੰਦੇ ਜ਼ਿੰਦਗੀ ਦੇਣਾ, ਆਸੇ-ਪਾਸੇ ਕ੍ਰਾਈਮ ਨੂੰ ਖਤਮ ਕਰਨਾ, ਲੋਕਤੰਤਰ ਜਿਹੜਾ ਮਤਲਬ ਬਹਾਲ ਕਰਨਾ, ਇਹਨਾਂ ਗੱਲਾਂ ਦੇ ਵਿੱਚ ਇਹਨਾਂ ਨੇ ਸਾਡੇ ਨਾਲ ਪ੍ਰੋਮਿਸ ਕੀਤਾ ਹੈਗਾ ਵੀ ਅਸੀਂ ਜਿਹੜਾ ਕੰਮ ਕਰਨਾ ਬਹੁਤ ਵਧੀਆ ਕੰਮ ਕਰਨਾ ਹੈਗਾ, ਕਿਸੇ ਨੂੰ ਬਹੁਤਾ ਤੰਗ ਕਰਕੇ ਨਹੀਂ ਕੰਮ ਕਰਨਾ ਹੈਗਾ। ਲੈ ਵੀ ਅਸੀਂ ਮਤਲਬ ਬੜੀ ਸ਼ਮੂਲੀਅਤ ਨਾਲ ਕੰਮ ਕਰਨਾ ਹੈਗਾ। ਜਿੱਦਾਂ ਸਾਡੇ ਮਤਲਬ ਕੋਚ ਸਾਹਿਬ ਨੇ, ਮਤਲਬ ਸਾਡੇ ਆਪਣੇ ਰਾਜਪੂਤ ਜੀ ਹੈ, ਆਪਣੇ ਨਛੱਤਰ ਸਿੰਘ ਜੀ ਹੈ, ਸੁਰਿੰਦਰ ਛਿੰਦਾ, ਬੰਟੀ ਜੀ ਹੈ, ਅਸੀਂ ਸਾਰੇ ਇਕੱਠੇ ਹੋ ਕੇ ਇਹਨਾਂ ਕੋਲ ਜਦੋਂ ਆਏ, ਸਾਨੂੰ ਬਹੁਤ ਮਤਲਬ ਅੱਛਾ ਲੱਗਿਆ ਹੈਗਾ। ਜੋ ਇਹਨਾਂ ਨੇ ਵਾਅਦਾ ਕੀਤਾ ਹੈ, ਇਹ ਆਪਦਾ ਵਾਅਦਾ ਨਿਭਾਉਣਗੇ। ਜਿਹੜਾ ਸਾਡੇ ਪ੍ਰਤੀ ਜਿਹਨਾਂ ਨੂੰ ਕੋਈ ਸੇਵਾਵਾਂ ਹੋਈਆਂ, ਅਸੀਂ ਇਹਨਾਂ ਨੂੰ ਮਤਲਬ ਸੇਵਾਵਾਂ ਦੇਵਾਂਗੇ। ਬੇਟਾ ਨਰੂਲਾ, ਪ੍ਰਚਾਰ ਸਕੱਤਰ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਮੈਨੂੰ ਬੜਾ ਵਧੀਆ ਲੱਗਿਆ। ਗੁੱਡ ਮਾਰਨਿੰਗ ਕਲੱਬ, ਬਿੱਟਾ ਜੀ, ਸੰਧੂ ਸਾਹਿਬ, ਇਹਨਾਂ ਸਾਰਿਆਂ ਨੇ ਅੱਜ ਮੈਨੂੰ welcome ਕੀਤਾ ਥਾਣੇ 'ਚ ਆ ਕੇ। ਜੋ ਇਹਨਾਂ ਨੇ ਮੇਰੇ ਤੋਂ ਆਸ ਕੀਤੀ ਹੈ, ਉਸ ਆਸ 'ਤੇ ਮੈਂ ਖਤਾ ਖਰਾ ਉਤਰਨ ਦੀ ਪੂਰੀ ਕੋਸ਼ਿਸ਼ ਕਰੂੰਗਾ ਅਤੇ ਪਿਆਰ ਨਾਲ ਮੰਡੀ ਦੇ ਜਿਹੜੇ ਟ੍ਰੈਫਿਕ ਦੀ ਪ੍ਰੋਬਲਮ ਹੈ, ਜਿਹੜੀ ਜਿਹੜੀ ਮੇਨ ਪ੍ਰੋਬਲਮ ਹੈ, ਉਹਨੂੰ ਮੈਂ ਹੱਲ ਕਰਨ ਦੀ ਕੋਸ਼ਿਸ਼ ਕਰੂੰਗਾ। ਅਤੇ ਪਿਛਲੇ ਦਿਨਾਂ 'ਚ ਜੋ ਵੀ ਹੋਇਆ ਵੀ ਉਸ ਵਿੱਚ ਇਹ ਵੀ ਵਧੀਆ ਜਿਹੜੇ ਬਦਮਾਸ਼ ਅਨਸਰ ਆ, ਉਹਨਾਂ ਦੇ ਖਿਲਾਫ ਨਕੇਲ ਕੱਸ ਕੇ ਸ਼ਹਿਰ ਦੇ ਵਿੱਚ ਸ਼ਾਂਤੀ ਹੈ ਜਿਹੜੀ ਬਹਾਲ ਕਰਨ ਦੀ ਉਹਦੀ ਜਿਹੜੀ ਹੈ ਪੂਰੀ ਕੋਸ਼ਿਸ਼ ਕਰੂੰਗਾ।